ਹਾਂਜੀ, ਠੰਡ ਦੇ ਦਿਨ ਚੱਲਦੇ ਪਏ ਆ ਤੇ ਠੰਡ ਜਿਹੜੀ ਆ ਬਹੁਤ ਹੀ ਜ਼ਿਆਦਾ ਹੋਈ ਆ, ਤੇ ਜਿਹਦੇ ਕਰਕੇ ਜਿਹੜੇ ਆਪਣੇ ਬਲੌਗ ਆ ਉਹ ਵੀ ਘੱਟ ਹੀ ਤਿਆਰ ਹੋ ਰਹੇ ਨੇ, ਤੇ ਪਰ ਜਿੰਨੀ ਕੁ ਜਾਣਕਾਰੀ ਹੋ ਸਕੇ ਆਪਾਂ ਤੁਹਾਨੂੰ ਦਿੰਦੇ ਰਹੀਦਾ ਆ। ਤੇ ਇਹ ਵੀ ਦੱਸਿਆ ਹੋਇਆ, ਜੇ ਮੁਰਗੀਆਂ ਬਾਰੇ ਕੋਈ ਜਾਣਕਾਰੀ ਚਾਹੀਦੀ ਆ ਤਾਂ ਤੁਸੀਂ ਇੰਸਟਾਗ੍ਰਾਮ ID ਤੇ ਮੈਸੇਜ ਕਰਕੇ ਪੁੱਛ ਸਕਦੇ ਆ। ਤੇ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਆ ਛੋਟੀ ਜਿਹੀ ਗੱਲ, ਛੋਟੀ ਜਿਹੀ ਜਾਣਕਾਰੀ ਪਿਆਜ਼ਾਂ ਦੀ ਪਨੀਰੀ ਬਾਰੇ। ਜਿਵੇਂ ਕਿ ਪਿਆਜ਼ਾਂ ਦੀ ਪਨੀਰੀ ਜਦੋਂ ਤਿਆਰ ਕੀਤੀ ਸੀ ਤਾਂ ਆਪਾਂ ਤੁਹਾਨੂੰ ਤਿੰਨ ਤਰੀਕੇ ਦੱਸੇ ਸੀਗੇ। ਤਿੰਨ ਤਰੀਕੇ ਆਪਾਂ ਦੱਸੇ ਸੀਗੇ ਪਿਆਜ਼ਾਂ ਦੀ ਪਨੀਰੀ ਤਿਆਰ ਕਰਨੇ ਲਈ। ਤੇ ਜਿਹੜੀ ਪਿਆਜ਼ਾਂ ਦੀ ਪਨੀਰੀ ਆ ਉਹ ਕਿਹੜੀ ਜ਼ਿਆਦਾ ਵਧੀਆ ਰਹੀ ਆ, ਕਿਉਂਕਿ ਜਿਹੜਾ ਆਪਣੇ ਜਨਵਰੀ ਚੱਲ ਰਿਹਾ ਆ ਹੁਣ ਇਸ ਟਾਈਮ, ਤੇ ਲੋਹੜੀ ਤੋਂ ਬਾਅਦ ਆਪਾਂ ਜਿਹੜੀ ਪਿਆਜ਼ ਆ, ਆਲੂ ਪੱਟ ਕੇ ਤੇ ਆਲੂਆਂ ਦੀ ਜਗ੍ਹਾ ਜਿਹੜੇ ਪਿਆਜ਼ ਆ ਉਹ ਲਾ ਦੇਣੇ ਆ। ਤੇ ਇਹ ਤੁਸੀਂ ਪਨੀਰੀ ਆ ਜਿਹੜੀ ਦੇਖ ਰਹੇ ਆ, ਤਿੰਨ ਤਰੀਕਿਆਂ ਦੇ ਨਾਲ ਆਪਾਂ ਬੀਜੀ ਸੀ ਤੇ ਮੈਨੂੰ ਕਿਹੜੀ ਜ਼ਿਆਦਾ ਵਧੀਆ ਲੱਗੀ ਤੇ ਤੁਸੀਂ ਵੀ ਦੇਖਿਓ ਕਿਹੜਾ ਜਾੜ ਆ ਜਿਹੜਾ ਵਧੀਆ ਆ। ਇਹ ਜਿਹੜਾ ਆਪਾਂ ਪਹਿਲਾ ਤਰੀਕਾ ਦੱਸਿਆ ਸੀਗਾ, ਇਹਦੇ ਵਿੱਚ ਕੀ ਸੀ, ਪਾਣੀ ਦੇ ਵਿੱਚ ਛਿੱਟਾ ਦੇਣਾ ਸੀ। ਹਾਲਾਂਕਿ ਪੱਠਾ ਤਾਂ ਚਲੋ ਹੈਗਾ ਆ ਵਿੱਚ, ਕਿਉਂਕਿ ਠੰਡ ਕਰਕੇ ਨਹੀਂ ਪੱਠਾ ਪੱਟ ਹੋਇਆ ਆਪਣੇ ਤੋਂ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਠੰਡ ਦੇ ਵਿੱਚ ਆਪਣੇ ਹੱਥ ਪੈਰ ਆ ਜਿਹੜੇ ਸੁੱਜ ਜਾਂਦੇ ਆ। ਇਹੀ ਕਾਰਨ ਆ ਕਿ ਆਪਾਂ ਸਰਦੀਆਂ ਦੇ ਵਿੱਚ ਜਿਹੜਾ ਸਬਜ਼ੀਆਂ ਦਾ ਕੰਮ ਆ ਉਹ ਨਹੀਂ ਕਰਦੇ ਹੈਗੇ, ਇਕੱਲਾ ਮੁਰਗੀਆਂ ਦਾ ਕੰਮ ਕਰਦੇ ਆ, ਪਰ ਘਰੇਲੂ ਜਿਹੜੀ ਸਬਜ਼ੀ ਆ ਉਹ ਜ਼ਰੂਰ ਲਾਈ ਦੀ ਆ। ਤੇ ਇਹ ਤਰੀਕਾ ਸੀਗਾ ਜਿਹੜਾ ਮੇਰੀ ਮਾਤਾ ਜੀ ਨੇ ਮੈਨੂੰ ਦੱਸਿਆ ਸੀ ਵੱਟਾਂ 'ਤੇ, ਬੈੱਡ ਦੇ ਉੱਤੇ ਪਨੀਰੀ ਲਾਉਣੇ ਦਾ। ਤੇ ਇਹ ਦੇਖੋ, ਇਹ ਆਪਾਂ ਸਿਰਫ ਇੱਕ ਵੱਟ ਬਣਾਈ ਸੀ ਤੇ ਉਹਦੇ 'ਤੇ ਪਨੀਰੀ ਲਾਈ ਸੀ। ਤੁਸੀਂ ਇੱਕ ਵਾਰ ਧਿਆਨ ਨਾਲ ਦੇਖੋ, ਇਹਦੇ ਜਿਹੜਾ ਜਾੜ ਆ ਕਿੰਨਾ ਵਧੀਆ ਹੋਇਆ। ਇਹ ਪਨੀਰੀ ਬਹੁਤ ਹੀ ਜ਼ਿਆਦਾ ਵਧੀਆ ਹੋਈ ਆ ਤੇ ਇਹਦੇ ਵਿੱਚ ਪੱਠਾ ਵੀ ਨਹੀਂ ਹੈਗਾ ਇੰਨਾ, ਜੇ ਹੈਗਾ ਵੀ ਆ ਤਾਂ ਪੱਟਣਾ ਆਸਾਨ ਆ। ਤੇ ਇਹ ਪਨੀਰੀ ਬਹੁਤ ਜ਼ਿਆਦਾ ਵਧੀਆ ਤਰੀਕਾ ਜਿਹੜਾ ਮੈਨੂੰ ਲੱਗਿਆ। ਤੇ ਅਗਲੀ ਵਾਰੀ ਹੁਣ ਆਪਾਂ ਜਦੋਂ ਵੀ ਪਨੀਰੀ ਆ ਜਿਹੜੀ ਲਾਵਾਂਗੇ ਤੇ ਵੱਟਾਂ ਦੇ ਉੱਤੇ, ਬੈੱਡ ਦੇ ਉੱਤੇ ਹੀ ਪਨੀਰੀ ਲਾਵਾਂਗੇ, ਕਿਉਂਕਿ ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਬੈੱਡ ਬਣਾ ਕੇ ਜਾਂ ਫਿਰ ਵੱਟਾਂ ਬਣਾ ਕੇ, ਸਾਡੇ ਇੱਧਰ ਬੈੱਡ ਨੂੰ ਵੱਟਾਂ ਕਹਿ ਦਿੰਦੇ ਨੇ, ਤੇ ਬੈੱਡ ਜਾਂ ਵੱਟਾਂ 'ਤੇ ਬਣਾ ਕੇ ਹੀ ਲਾਇਓ। ਵਧੀਆ ਤਰੀਕਾ ਆ, ਬਹੁਤ ਹੀ ਵਧੀਆ ਤਰੀਕਾ ਆ ਇਹੋ, ਤੇ ਜਾੜ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਕਰਦੀ ਆ ਪਨੀਰੀ। ਸੋ ਜਾਣਕਾਰੀ ਵਧੀਆ ਲੱਗੀ, ਆਪਣੇ ਚੈਨਲ ਨੂੰ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।